ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਵੀਰ ਜੀ, ਆਪਾਂ ਲੱਗੇ ਆ ਦਾਣਾ ਪਾਉਣ ਕਬੂਤਰਾਂ ਨੂੰ। ਅੱਜ ਆਪਾਂ ਪਾਵਾਂਗੇ ਮੂੰਗਫਲੀ ਤੇ ਇਕੱਲੀ ਰੋਟੀ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਆਪਾਂ ਹਫ਼ਤੇ ਬਾਅਦ ਇੱਦਾਂ ਇਹਨਾਂ ਨੂੰ ਮੂੰਗਫਲੀ ਪਾਈਦੀ ਆ, ਰੋਟੀ ਤਾਂ ਆਪਾਂ ਦੂਏ ਤੀਏ ਦਿਨ ਪਾ ਦਈਦੀ ਆ ਨਾ, ਰੋਟੀ ਦੇ ਭੋਰੇ ਜਿਹਨੂੰ ਕਹਿ ਦਿੰਦੇ ਆ ਆਪਾਂ। ਤੇ ਰਾਤ ਦੀਆਂ ਬਹੀਆਂ ਰੋਟੀਆਂ ਹੁੰਦੀਆਂ, ਮੱਖਣੀ ਲਾ ਕੇ ਆਪਾਂ ਰੱਖ ਦਈਦੀ ਆ, ਤੇ ਸਵੇਰ ਨੂੰ ਇਹਨਾਂ ਨੂੰ ਗ੍ਰਾਈਂਡ ਕਰਕੇ ਪਾ ਦਈਦੀ ਆ। ਤੇ ਆਪਾਂ ਤੁਹਾਨੂੰ ਕਰਾਉਂਦੇ ਆ ਚੈੱਕ। ਆਹ ਆਪਣੀ ਮੂੰਗਫਲੀ ਆ ਇੰਨੀ, ਤੇ ਆਹ ਰੋਟੀ ਆ। ਪਹਿਲਾਂ ਤਾਂ ਪਾਵਾਂਗੇ ਇਹਨਾਂ ਨੂੰ ਆਪਾਂ ਮੂੰਗਫਲੀ, ਠੀਕ ਆ, ਮੂੰਗਫਲੀ ਪਾਵਾਂਗੇ ਇਹਨਾਂ ਨੂੰ, ਠੀਕ ਆ। ਇੱਧਰ ਪਾ ਤੀ ਤੇ ਕੁਛ ਇੱਧਰ ਪਾ ਤੀ ਆਪਾਂ, ਕਿਉਂਕਿ ਹੁਣ ਪਰ ਪਟਾਈ ਕਰਨੀ ਆ ਇਹਨਾਂ ਦੀ, ਤੇ ਇਹ ਚੀਜ਼ਾਂ ਜ਼ਰੂਰੀ ਆ। ਪਹਿਲਾਂ ਇਹ ਮੂੰਗਫਲੀ ਖਾਊਗੇ ਤਾਂ ਫਿਰ ਆਪਾਂ ਇਹਨਾਂ ਨੂੰ ਰੋਟੀ ਪਾਵਾਂਗੇ। ਵੀਰ ਜੀ, ਕਬੂਤਰ ਲੱਪੇ ਮੂੰਗਫਲੀ ਖਾਣ, ਤੇ ਇਹ ਸਾਰੀਆਂ ਆਪਣੀਆਂ ਕਬੂਤਰੀਆਂ ਆ, ਤੇ ਪਰਲੀ ਸਾਈਡ ਕਬੂਤਰ ਆ। ਇਹ ਸਾਰੇ ਖਾ ਲੈਣ ਦਾ ਤੇ ਫਿਰ ਤੁਹਾਨੂੰ ਬਾਕੀ ਦਿਖਾਉਂਦੇ ਆ। ਮੌਸਮ ਵੀ ਕੋਈ ਅੱਜ ਏਡਾ ਵਧੀਆ ਨਹੀਂ ਹੈਗਾ, ਧੁੱਪ ਧੱਪ ਤਾਂ ਨਹੀਂ ਲੱਗੀ ਹੈਗੀ, ਬੱਦਲ ਹੀ ਹੋਇਆ ਆ। ਤੁਹਾਨੂੰ ਵੈਦਰ ਵੀ ਕਰਾਉਂਦੇ ਆ ਚੈੱਕ ਆਪਾਂ। ਲਓ ਜੀ, ਆਹ ਦੇਖੋ ਵੈਦਰ, ਧੁੱਪ ਇੰਨੀ ਕੁ ਨਿਕਲੀ ਆ, ਕੋਈ ਜ਼ਿਆਦਾ ਨਹੀਂ ਨਿਕਲੀ ਹੈਗੀ, ਬੱਦਲ ਹੀ ਹੋਇਆ ਆ ਸਾਰੇ ਪਾਸੇ, ਤਕਰੀਬਨ ਤਕਰੀਬਨ ਬੱਦਲ ਹੀ ਆ ਸਾਰੇ ਪਾਸੇ। ਮੌਸਮ ਤਾਂ ਨਹੀਂ ਕੋਈ ਏਡਾ ਖਾਸ ਹੈਗਾ ਅੱਜ, ਫੇਰ ਵੀ ਆਪਾਂ ਅੱਜ ਪਾ ਤੇ ਆ, ਬਾਹਰ ਕੱਢੇ ਇਹਨਾਂ ਨੂੰ, ਹਾਲੇ ਪਿੰਜਰੇ 'ਚ ਟੰਗਾਂਗੇ ਪੱਠਿਆਂ ਨੂੰ ਨਵਿਆਂ ਨੂੰ, ਤੇ ਕੁਛ ਪੱਠੀਆਂ ਕੁਛ ਪੱਠੇ ਉਹਨਾਂ ਨੂੰ ਟੰਗ ਕੇ ਤੇ ਗਜਾਉਂਦੇ ਆ ਥੋੜ੍ਹੇ ਕੁ। ਉਡਾਰਾਂ ਨਹੀਂ ਲਈਆਂ ਹੈਗੀਆਂ, ਕੁਛ ਤਾਂ ਦਸ ਪਰ ਸਾਫ਼ ਵੀ ਹੋ ਗਏ ਤੇ ਕੁਛ ਹਾਲੇ ਝੜਦੇ ਪਏ ਆ।
ਆਹ ਕਬੂਤਰ ਆ ਸਾਰੇ ਇੱਧਰ ਆਹ ਮਸਤੀ ਕਰਨ ਡਏ ਆ ਪੂਰੀ, ਚੈੱਕ ਕਰੋ। ਤਕਰੀਬਨ ਇਹ ਹੈਗੇ ਸਾਰੇ ਕਬੂਤਰ, ਇਹਨਾਂ 'ਚੋਂ ਦੋ ਕੁ ਹੀ ਆ ਐਤਕੀ ਬਾਜ਼ੀਆਂ ਛੱਡਾਂਗੇ, ਬਾਕੀ ਤਾਂ ਆਪਾਂ ਰੱਖੇ ਆ ਨਸਲ ਲਈ। ਤੇ ਆਹ ਦੋ ਬੱਚੇ ਆ ਛੋਟੇ, ਆਹ ਦੋ ਬੱਚੇ ਆ ਛੋਟੇ, ਇੱਕ ਆਹ ਕੱਢਿਆ ਆ, ਇੱਕ ਆਹ ਆ। ਆਹ ਦੋ ਬੱਚੇ ਆ ਟੋਟਲ ਹੀ ਹਾਲੇ। ਆਹ ਪੇ ਆ ਇਸ ਬੱਚਿਆਂ ਦਾ, ਤੇ ਇੱਥੇ ਮਾਂ ਇਹਨਾਂ ਦੀ ਘੁੰਮਦੀ। ਘੁੰਮਾਂਗੇ ਸਾਨੂੰ। ਆਹ ਮਾਂ ਆ ਇਹਨਾਂ ਦੀ, ਆਹ ਬੱਚੇ ਦੀ ਮਾਂ ਆ, ਤੇ ਉਹ ਪੇ ਸੀਗਾ ਤੁਹਾਨੂੰ ਦਿਖਾਇਆ ਜਿਹੜਾ। ਕਰੋ ਚੈੱਕ। ਹਲੋ, ਲਓ ਵੀਰ ਜੀ, ਆਹ ਬੱਚੇ ਦਾ ਕਰੋ ਸ਼ੌਂਕ। ਇਹ ਐਤਕੀ ਕੱਢਿਆ ਕਬੂਤਰਾਂ ਨੇ। ਆਹ ਇਹਦਾ ਪਰ ਪੱਲਾ ਆ। ਇਹਦਾ ਹਾਲੇ ਉਡਾਰਾਂ ਵੀ ਨਹੀਂ ਇਹਨਾਂ ਦੀਆਂ ਲਈਆਂ ਹੈਗੀਆਂ ਆਪਾਂ, ਤੇ ਉਡਾਰਾਂ ਲਾਵਾਂਗੇ ਇਹਨਾਂ ਨੂੰ। ਮੌਸਮ ਹੀ ਖਰਾਬ ਜਿਹਾ ਆ, ਤੇ ਆਪਾਂ ਵੀ ਉੱਦਾਂ ਘਰੇ ਨਹੀਂ ਰਹੀਦਾ ਹੈਗਾ, ਕੰਮ ਕਾਰ 'ਤੇ ਜਾਣ ਵਾਲੇ ਬੰਦੇ ਆ। ਟਾਈਮ ਕੱਢ ਕੁੱਢ ਕੇ ਸ਼ੌਂਕ ਕਰ ਲਈਦਾ ਆਪਾਂ। ਚਲੋ ਇਹਨਾਂ ਨੂੰ ਖਾ ਲੈਣ ਦਾ ਦਾਣਾ ਪਾਣੀ। ਹਾਲੇ ਆਪਾਂ ਇਹਨਾਂ ਨੂੰ ਮਲਟੀ ਸਟਾਰ ਵੀ ਪਾਉਣੀ ਆ, ਤੇ ਬਾਕੀ ਦੇਖਦੇ ਹਾਂ ਦਵਾ ਪਾਉਂਦੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਹਾਂਜੀ ਵੀਰ ਜੀ, ਆਹ ਦਵਾਈ ਆ ਮਲਟੀ ਸਟਾਰ, ਤੇ ਇਹ ਆਪਾਂ ਹਫ਼ਤੇ 'ਚ ਦੋ ਵਾਰੀ ਪਾ ਦਈਦੀ ਇਹਦਾ। ਤੇ ਇਹਦਾ ਆਹ ਪੂਰਾ ਢੱਕਣ ਤੁਸੀਂ ਲੈ ਲੈਣਾ ਆ ਇੱਕ।
ਇੱਕ ਢੱਕਣ ਤੁਸੀਂ ਦੋ ਲੀਟਰ ਪਾਣੀ ਦੇ ਵਿੱਚ ਪਾਉਣਾ ਹੈ, ਠੀਕ ਆ। ਦੋ ਤੋਂ ਵੱਧ ਵੀ ਪਾ ਲਓ, ਕੋਈ ਚੱਕਰ ਨਹੀਂ ਹੈਗਾ। ਪਰ ਪਟਾਈ ਲਈ ਵੀ ਬਹੁਤ ਵਧੀਆ ਆ ਇਹ। ਜਿਹੜੇ ਕਬੂਤਰਾਂ ਦੇ ਨਾ ਨਵੇਂ ਪਰ ਲਿਆਉਣੇ ਆ, ਪੱਟੇ ਆ ਤੁਸੀਂ, ਤੇ ਇਹ ਉੱਦਾਂ ਵੀ ਸਾਰੀ ਕਮੀ ਪੂਰੀ ਕਰਦਾ। ਇਹ ਆਪਾਂ ਵੱਡੀ ਹੀ ਲਿਆ ਕੇ ਰੱਖੀ ਆ ਬੋਤਲ। ਤੇ ਆਹ ਦੇਖੋ ਇੱਦਾਂ ਦਾ ਪਾਣੀ ਹੋ ਗਿਆ। ਇੰਨਾ ਕੁ ਪਾ ਕੇ ਵਿੱਚ ਹਿਲਾ ਦਿਓ ਮਾੜਾ ਜਿਹਾ, ਤੇ ਹੁਣ ਪੀਊਗੇ ਸਾਰੇ ਕਬੂਤਰ। ਆਪਾਂ ਉੱਤੇ ਢੱਕਣ ਲਾ ਦੇਣਾ। ਹੁਣ ਇਹਨਾਂ ਨੂੰ ਆਪਾਂ ਰੱਖ ਦੇਣਾ, ਇਹ ਆਪ ਹੀ ਪੀ ਜਾਊਗੇ ਇੱਥੇ ਬੈਠੇ। ਤੇ ਵਧੀਆ ਇਹਨਾਂ ਸਾਰੇ ਮਲਟੀ ਵਿਟਾਮਿਨ ਪੂਰੇ ਹੋ ਜਾਂਦੇ ਬਾਡੀ ਦੇ, ਜਿਹੜੇ ਆਪਾਂ ਨਹੀਂ ਦੇ ਸਕਦੇ ਹੈਗੇ, ਤੇ ਉਹ ਫਿਰ ਦਵਾਈਆਂ ਤਾਂ ਹੀ ਆਪਾਂ ਨੂੰ ਪਾਉਣੇ ਪੈਂਦੇ ਇਹਨਾਂ ਨੂੰ। ਤੇ ਇਹ ਹੁਣ ਖਾਊਗੇ, ਹੋ ਜਾਣੇ ਸੈੱਟ।